ਨਾਨਕ ਪਾਤਸ਼ਾਹ ਕਹਿੰਦੇ ਦਿਨ ਮਹਿ ਰੈਣ, ਕਿ ਜਦੋਂ ਦਿਨ ਦਾ ਉਜਾਲਾ ਹੁੰਦਾ, ਦਿਨ ਦਾ ਉਜਾਲਾ ਹੁੰਦਾ, ਪ੍ਰਕਾਸ਼ ਹੁੰਦਾ, ਰਾਤ ਦਾ ਹਨੇਰਾ ਕਿੱਥੇ ਜਾਂਦਾ? ਕਦੀ ਹੋਇਆ ਕਿਸੇ ਨੇ ਕੋਈ ਕਹਿੰਦਾ ਕਹੇ ਵੀ ਉਹ ਦੇਖ ਰਾਤ ਦਾ ਹਨੇਰਾ ਇਕੱਠਾ ਹੋ ਗਿਆ ਇੱਕ ਥਾਂ ਤੇ? ਨਹੀਂ, ਰਾਤ ਦਾ ਹਨੇਰਾ ਦਿਨ ਦੇ ਉਜਾਲੇ 'ਚ ਸਮਾ ਜਾਂਦਾ। ਠੀਕ ਹੈ। ਦਿਨ ਮਹਿ ਰੈਣ ਰੈਣ ਮਹਿ ਦਿਨੀਅਰ, ਆਂਦਾ ਫਿਰ ਰਾਤ ਪਈ, ਹੁੰਦਾ ਕੀ ਹੈ? ਹੁਕਮ ਵੱਡਾ ਆ। ਦਿਨ ਨੂੰ ਹੁਕਮ ਹੋਇਆ ਕਿ ਜਾ ਹੁਣ ਤੇਰੀ ਵਾਰੀ ਹੈ, ਤੂੰ ਛਾ ਜਾ, ਤੇ ਰਾਤ ਦਾ ਹਨੇਰਾ ਇਹਦੇ 'ਚ ਸਮਾ ਗਿਆ। ਰਾਤ ਦੇ ਹਨੇਰੇ ਨੂੰ ਹੁਕਮ ਹੋਇਆ ਹੁਣ ਤੇਰੀ ਵਾਰੀ ਹੈ, ਹੁਣ ਤਾਕਤ ਤੇਰੀ ਹੈ, ਤੇ ਕੀ ਕੀਤਾ? ਰਾਤ ਦੇ ਹਨੇਰੇ ਦੇ ਅੰਦਰ ਦਿਨ ਦਾ ਉਜਾਲਾ ਸਮਾ ਗਿਆ। ਉਸਨ ਸੀਤ ਬਿਧ ਸੋਈ। ਉਸਨ ਕਿਹਨੂੰ ਕਹਿੰਦੇ ਆ? ਗਰਮੀ ਨੂੰ। ਸੀਤ ਕਹਿੰਦੇ ਠੰਡ ਨੂੰ। ਕਹਿੰਦੇ ਦੇਖੋ ਜਦੋਂ ਗਰਮੀਆਂ ਆਉਂਦੀਆਂ ਤੇ ਠੰਡ ਕਿੱਥੇ ਜਾਂਦੀ? ਉਹਦੀ ਸਰਦੀ ਏ, ਉਹਦੀ ਠੰਡ ਆ, ਉਹ ਗਰਮੀ ਦੇ ਅੰਦਰ ਸਮਾ ਜਾਂਦੀ ਏ, ਤੇ ਜਦੋਂ ਠੰਡ ਦਾ ਮੌਕਾ ਮਿਲਦਾ ਉਹ ਗਰਮੀ ਠੰਡ 'ਚ ਸਮਾ ਜਾਂਦੀ ਏ। ਇਸ਼ਾਰਾ ਕੀਤਾ, ਕਹਿੰਦਾ ਜਿਵੇਂ ਦਿਨ ਦੇ ਉਜਾਲੇ ਅੰਦਰ ਰਾਤ ਸਮਾ ਜਾਂਦੀ, ਰਾਤ ਦਾ ਹਨੇਰਾ ਸਮਾ ਜਾਂਦਾ, ਰਾਤ ਦੇ ਹਨੇਰੇ ਅੰਦਰ ਦਿਨ ਦਾ ਉਜਾਲਾ ਸਮਾ ਜਾਂਦਾ ਹੈ। ਆਂਦਾ ਜਦੋਂ ਤੇਰੇ ਅੰਦਰ ਪ੍ਰਕਾਸ਼ ਹੋਵੇਗਾ ਸ਼ਬਦ ਦਾ, ਜਦੋਂ ਤੇਰੇ ਅੰਦਰ ਪ੍ਰਕਾਸ਼ ਹੋਵੇਗਾ ਸ਼ਬਦ ਦਾ, ਜਿੰਨੀ ਅਗਿਆਨਤਾ ਹੈ, ਰਜਗੁਣ, ਤਮਗੁਣ, ਸਤਗੁਣ, ਕਾਲ, ਜਿੰਨਾ ਕੁਝ ਵੀ ਹੈਗਾ, ਕਹਿੰਦਾ ਉਸ ਗਿਆਨ ਦੇ ਪ੍ਰਕਾਸ਼ ਦੇ ਅੰਦਰ ਸਭ ਕੁਝ ਸਮਾ ਜਾਣਾ ਹੈ। ਜਿਵੇਂ ਦਿਨ ਦੇ ਉਜਾਲੇ ਤੇ ਉਜਾਲਾ ਹੀ ਉਜਾਲਾ ਦਿਖਾਈ ਦਿੰਦਾ, ਰਾਤ ਦਾ ਹਨੇਰਾ ਦਿਖਾਈ ਨਹੀਂ ਦਿੰਦਾ। ਕਹਿੰਦੇ ਇਦਾਂ ਹੀ ਤੇਰੇ ਅੰਦਰ ਫਿਰ ਬ੍ਰਹਮ ਗਿਆਨ ਪ੍ਰਕਾਸ਼ ਹੀ ਪ੍ਰਕਾਸ਼ ਦਿਖਾਈ ਦੇਵੇਗਾ, ਅਗਿਆਨਤਾ ਦਾ ਹਨੇਰਾ ਦਿਖਾਈ ਨਹੀਂ ਦੇਵੇਗਾ। ਹੈਗਾ ਅੰਦਰ ਹੀ ਹੈ, ਹੈਗਾ ਸਭ ਕੁਝ ਅੰਦਰ ਹੀ ਹੈ, ਗਿਆ ਕੁਝ ਵੀ ਨਹੀਂ। ਸਿਰਫ ਸਮਝਣ ਦੀ ਲੋੜ ਆ। ਜਿੰਨਾ ਚਿਰ ਅਸੀਂ ਸਮਝਾਂਗੇ ਨਹੀਂ। ਫਿਰ ਗੁਰੂ ਸਾਹਿਬਾਨ ਕਹਿਣ ਲੱਗੇ ਅਗਲੇ ਪਾਸੇ ਜਾ ਕੇ, ਕਹਿੰਦੇ ਸਸੀਅਰ ਕੇ ਘਰ ਸੂਰ ਸਮਾਵੇ। ਸਸੀਅਰ ਕਿਹਨੂੰ ਕਹਿੰਦੇ? ਚੰਦਰਮਾ ਨੂੰ। ਸੂਰ ਕਿਹਨੂੰ ਕਹਿੰਦੇ? ਸੂਰਜ ਨੂੰ। ਹੁਣ ਚੰਦਰਮਾ ਸੂਰਜ ਦਾ ਕੀ ਮਤਲਬ ਹੈ? ਸਸੀਅਰ ਦਾ ਭਾਵ ਚੰਦਰਮਾ, ਚੰਦਰਮਾ ਦਾ ਭਾਵ ਮਨ ਦੀ ਸ਼ਾਂਤੀ। ਕਹਿੰਦੇ ਗੱਲ ਸੁਣ, ਜਦੋਂ ਨਾਮ ਸਿਮਰਨ ਕਰੇਗਾ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਜਦੋਂ ਸਿਮਰਨ ਕਰੇਗਾ, ਸਿਮਰਨ ਕਰਦਿਆਂ ਕਰਦਿਆਂ ਤੇਰੇ ਮਨ ਵਿੱਚ ਸ਼ਾਂਤੀ ਪ੍ਰਗਟ ਹੋਏਗੀ, ਤੇਰਾ ਮਨ ਸ਼ਾਂਤ ਹੋ ਜਾਏਗਾ। ਜਦੋਂ ਮਨ ਸ਼ਾਂਤ ਹੋ ਜਾਏਗਾ, ਕਿਸੇ ਪਦਾਰਥ ਦੀ ਅੱਗ ਨਹੀਂ ਬਲੇਗੀ, ਤੇ ਕੀ ਹੋਏਗਾ? ਘਰ ਸੂਰ ਸਮਾਵੇ। ਸੂਰ ਕੀ? ਸੂਰਜ। ਸੂਰਜ ਕੀ ਹੈ? ਤੇਰੇ ਅੰਦਰ ਪਦਾਰਥਾਂ ਦੀ ਤਪਸ਼ ਜਿਹੜੀ ਹੈ ਨਾ, ਤੇਰੇ ਅੰਦਰ ਜਿਹੜੀ ਸੰਸਾਰ ਦੀ ਤਪਸ਼ ਜਿਹੜੀ ਹੈ, ਉਹ ਸੂਰਜ ਦੀ ਨਿਆਈਂ ਹੈ। ਕਹਿੰਦੇ ਸਮਾਵੇ, ਕਹਿੰਦਾ ਮਨ ਦੀ ਸ਼ਾਂਤੀ ਦੇ ਅੰਦਰ ਹੀ, ਮਨ ਦੇ ਨਿਮਰਤਾ ਦੇ ਅੰਦਰ ਹੀ ਜਿੰਨੀ ਤਪਸ਼ ਹੈ ਨਾ ਮਨ ਦੀ, ਜਿੰਨੇ ਪਦਾਰਥਾਂ ਦੀ ਤਪਸ਼ ਸੀ, ਜਿੰਨੇ ਪਦਾਰਥਾਂ ਦੀ ਖਿੱਚ ਸੀਗੀ, ਸਾਰੀ ਅੰਦਰ ਹੀ ਸਮਾ ਜਾਂਦੀ। ਕਿਹਦੇ ਅੰਦਰ? ਮਨ ਦੀ ਸ਼ਾਂਤੀ ਅੰਦਰ। ਸਭ ਕੁਝ ਅੰਦਰ ਹੀ ਸਮਾ ਜਾਂਦਾ, ਕੁਛ ਨਹੀਂ ਦਿਖਦਾ।